ਕਿਵੇਂ ਹੋ ਫੇਸਬੁੱਕ ਵਾਲਿਓ? ਤੇ ਤੁਹਾਨੂੰ ਬਈ ਗੀਤ ਤਾਂ ਬਹੁਤ ਸੁਣਾਏ ਆ ਰੇਡਰ ਬਾਈ ਦੇ ਆਪਾਂ, ਤੇ ਤੇ ਬਾਕੀ ਮੈਂ ਰੇਡਰ ਬਾਈ ਕੋਲ ਜਾ ਕੇ ਗੱਲ ਕਰਦਾ ਵਾਂ। ਤੇ ਰੇਡਰ ਬਾਈ ਖੜਾ ਸਾਡਾ ਆਹਾ ਇੱਥੇ। ਰੇਡਰ ਬਾਈ ਕਿਵੇਂ ਆ ਮਿੱਤਰਾ ਫਿਰ?
ਠੀਕ ਹੈ ਜੀ, ਵਧੀਆ ਵਧੀਆ।
ਕਾਇਮ ਆ? ਆ ਜਾ ਮਾੜਾ ਜਿਹਾ, ਤੁਰੇ ਚੱਲਦੇ ਆਂ ਆਪਾਂ। ਤੇ ਮੈਂ ਸੋਚਿਆ ਅੱਜ
ਹਾਂਜੀ,
ਤੇ ਮੈਂ ਕਿਹਾ ਆਪਾਂ ਗੀਤ ਤਾਂ ਬਹੁਤ ਸੁਣਾਉਂਦੇ ਆ ਹਨਾ, ਤੇ ਅੱਜ ਯਾਰ ਮਾੜੀ ਜਿਹੀ ਆਪਾਂ ਜੇ ਸ਼ਾਇਰੀ ਕਰ ਲਈਏ ਹਨਾ, ਕਿਉਂਕਿ ਨਵੀਂ ਚੀਜ਼ ਆ, ਆਪਣੇ ਸੱਜਣ ਕਹਿਣਗੇ ਹਨਾ ਵੀ ਤੁਸੀਂ ਉਹੀ ਗੀਤ ਸੁਣਾਉਂਦੇ ਰਹਿੰਦੇ ਆ, ਵੀ ਇੱਕ ਕੋਈ ਨਵੀਂ ਚੀਜ਼ ਲੈ ਕੇ ਆਓ ਹਨਾ, ਵੀ ਕੋਈ ਸ਼ੇਅਰ ਸ਼ੂਰ ਹੀ ਸੁਣਾ ਦਿਓ।
ਹਾਂ ਹਾਂ, ਹੂੰ ਹੂੰ ਸਾਜਰੀ ਤੈਨੂੰ ਸੁਣਾ ਦਿੰਦੇ ਆ ਕੋਈ।
ਸ਼ਾਇਰੀ ਹੈਗੀ ਆ ਕੋਈ ਲਿਖੀ ਵੀ?
ਲਿਖੀ ਵੀ ਆਪਾਂ ਬਸ ਉਹ ਸ਼ਾਇਰੀ ਵੀ ਹੈਗੀ ਆ, ਕੋਈ ਨਹੀਂ ਆਪਾਂ ਸੁਣਾ ਦਿੰਦੇ ਆ, ਕੋਈ ਨਵੀਂ ਗੱਲ ਸੁਣਾ ਦਿੰਦੇ ਆ ਕੋਈ।
ਚੱਲ ਫਿਰ ਸੁਣਾ ਦੇ, ਲੈ ਲੈ ਖੜ ਕੇ ਇੱਥੇ ਹੀ ਸੁਣਾ ਦੇ ਫਿਰ, ਇੱਥੇ ਸੈੱਟ ਆ, ਵੀਡੀਓ ਸਾਫ਼ ਆਉਂਦੀ।
ਹੂੰ ਹੂੰ ਹੂੰ।
ਚੱਲ ਫਿਰ ਸੁਣਾ ਦੇ ਮਿੱਤਰਾ।
ਕਹਿੰਦਾ ਖਾਰੇ ਪਾਣੀ ਕਦੇ ਮਿੱਠੇ ਨਹੀਂ ਹੁੰਦੇ,
ਅੱਛਾ
ਖਾਰੇ ਪਾਣੀ ਕਦੇ ਮਿੱਠੇ ਨਹੀਂ ਹੁੰਦੇ, ਭਾਵੇਂ ਲੱਖ ਮਣਾ ਗੁੜ ਪਾਵੇ।
ਅੱਛਾ,
ਕਹਿੰਦਾ ਕਿਸੇ ਨੂੰ ਸਮਝਾਇਆ ਨਹੀਂ ਜਾਂਦਾ ਮਿੱਤਰਾ, ਜੇ ਆਪ ਸਮਝੇ ਤਾਂ ਸਮਝ ਵਿੱਚ ਆਵੇ।
ਹਾਂ ਹਾਂ ਹਾਂ, ਕਿਆ ਬਾਤ ਆ।
ਗੱਲ ਚੱਕਰ ਇਹੀ ਆ ਵੀ ਜੇ ਆਪਾਂ ਕਿਸੇ ਨੂੰ ਸਮਝਾਉਣ ਤੇ ਜ਼ੋਰ ਲੱਗੇ ਆ ਨਾ
ਹੂੰ ਹੂੰ ਹਾਂ
ਲਾਉਣ, ਤੇ ਕਿਸੇ ਨੂੰ ਸਮਝਾਇਆ ਨਹੀਂ ਜਾਂਦਾ।
ਹੂੰ ਹਾਂ, ਵੀ ਬੰਦਾ ਆਪ ਹੀ ਸਮਝ,
ਜੇ ਬੰਦਾ ਆਪ ਸਮਝੇ ਤਾਂ ਸਮਝ ਵਿੱਚ ਆਵੇ।
ਹਾਂ ਆਪ ਸਮਝਦਾ ਸਮਝ ਵਿੱਚ ਆਵੇ, ਗੱਲ ਸਹੀ ਆ।
ਹਾਂ, ਆਪ ਗੱਲ ਬੰਦੇ ਦੀ ਸਮਝ ਚ ਆਉਂਦੀ।
ਹਾਂ ਬਾਈ ਨੇ
ਸਾਜਰੀ ਥੋੜੀ ਜਿਹੀ ਦੋ ਚਾਰ ਕੁ ਲਾਈਨਾਂ ਹੀ ਲਿਖੀਆਂ ਹੋਈਆਂ ਸੀ ਮੇਰੀਆਂ।
ਹੋਰ ਵੀ ਲਿਖੀ ਕੋਈ ਹੈਗੀ ਆ ਕੋਈ ਹੋਰ?
ਹੂੰ ਹੋਰ ਲਿਖੀਆਂ ਹੋਈਆਂ ਬਥੇਰੀਆਂ, ਪਰ ਇਸ ਵਕਤ ਯਾਰ ਦਿਮਾਗ ਨਾ ਥੋੜਾ ਜਿਹਾ ਰਿਲੈਕਸ ਜਿਹਾ ਇਹ ਹੋ ਜਾਂਦਾ।
ਹਾਂ ਬਾਈ ਨੇ ਬਾਈ ਤੁਹਾਨੂੰ ਸ਼ਾਇਰੀ ਸੁਣਾਈ ਹੈ ਤੇ ਸ਼ਾਇਰੀ ਦੇ ਨਾਲ ਤੁਹਾਨੂੰ ਵਿਆਖਿਆ ਵੀ ਕਰਤੀ, ਜਿਵੇਂ ਕਹਿੰਦੇ ਬੰਦਾ ਸਮਝਾਉਂਦਾ ਵੀ ਹਾਂ ਚੀਜ਼ ਕਾਹਦੇ ਵਾਸਤੇ ਕਹਿੰਦਾ, ਬਾਈ ਨੇ ਵਿਆਖਿਆ ਵੀ ਕਰਤੀ ਤੁਹਾਨੂੰ ਤੇ ਬਹੁਤ ਵਧੀਆ। ਤੁਹਾਨੂੰ ਇਹ ਹੁਣ ਆਪਾਂ ਪਾਤੀ ਫੇਸਬੁੱਕ ਤੇ, ਹੁਣ ਤੁਸੀਂ ਦੇਖਣੇ, ਸ਼ੇਅਰ ਕਰ ਦਿਓ ਬਾਈ ਦੱਬ ਕੇ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ ਬਾਈ ਦੀ ਹਨਾ ਲਿਖਣ ਤੇ, ਸਾਡੀ ਵੀ ਮਿਹਨਤ ਬਹੁਤ ਲੱਗਦੀ ਹੈ ਵੀਡੀਓ ਬਣਾਉਣ ਤੇ। ਸ਼ੇਅਰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਬਾਈ।